ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਇੰਡੀਆ ਟੀ ਟਵੰਟੀ ਕੱਪ ਜਿਹਨੂੰ ਕਹਿ ਦਿੰਦੇ ਆ, ਜਿੱਤ ਚੁੱਕੀ ਹੈ ਜੀ, ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸੋ ਇਹਦੇ ਵਿੱਚ ਹੀ ਖੁਸ਼ੀ ਦੇ ਵਿੱਚ ਲੱਗੇ ਆ ਜੀ ਰੈਸਿਪੀ ਬਣਾਉਣ। ਦੇਖਿਓ ਤੁਸੀਂ ਵੀ, ਸਕਿਪ ਨਾ ਕਰਿਓ ਵੀਡੀਓ। ਸੋ ਬਹੁਤ ਬਹੁਤ thank you ਜੀ ਤੁਹਾਡਾ, ਤੁਸੀਂ ਲਵਲੀ ਲਵਲੀ ਕਮੈਂਟ ਕਰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ, ਬਹੁਤ ਕੁਝ ਤੁਸੀਂ ਦੱਸਦੇ ਵੀ ਹੋ, ਠੀਕ ਆ ਜੀ। ਸੋ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ ਜੀ, ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਹੌਲੀ ਹੌਲੀ ਸਾਰੀਆਂ ਚੀਜ਼ਾਂ ਗਰੋਥ 'ਚ ਲਿਆਵਾਂਗੇ ਤੇ ਹੋਰ ਤਰੱਕੀ ਕਰਾਂਗੇ ਤੁਹਾਡੇ ਪਿਆਰ ਦੇ ਸਦਕਾ, ਠੀਕ ਆ। ਸੋ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਖੁਸ਼ੀ ਆ, ਫਟਾਫਟ ਬਣਾਈਏ ਜੋ ਅਸੀਂ ਲੱਗੇ ਆ ਜੀ ਬਣਾਉਣ ਆਲੂਆਂ ਤੋਂ। ਸੋ ਆਜੋ ਮੇਰੇ ਮੇਰੇ ਕਿਚਨ ਦੇ ਵਿੱਚ, ਬਾਏ ਬਾਏ। ਕਰਦੇ ਹਾਂ ਜੀ ਫਿਰ ਰੈਸਿਪੀ ਦੀ ਸਟਾਰਟ, ਠੀਕ ਹੈ। ਇਹ ਹੈਗਾ ਹੈ ਜੀ ਆਟਾ ਚੌਲਾਂ ਦਾ, ਇਹ ਹੈਗੀ ਛੋਲਿਆਂ ਦੀ ਦਾਲ, ਠੀਕ ਹੈ। ਉਹਦਾ ਥੋੜਾ ਜਿਹਾ ਮੈਂ ਬਣਾ ਲਿਆ ਜੀ, ਇਹਨੂੰ ਪੀਸ ਲਿਆ। ਆਲੂ ਪਿਆਜ਼ ਬੋਲ 'ਚ ਹੁਣ ਪਹਿਲਾਂ ਆਪਾਂ ਕਰਾਂਗੇ ਜੀ ਆਲੂਆਂ ਨੂੰ ਕੱਦੂਕਸ। ਵੈਸੇ ਬੋਇਲ ਕਰੇ ਹੋਏ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੰਗਸ ਜਿਹੜੇ ਇਹਨਾਂ ਦੇ ਉਹ ਰਹਿ ਜਾਂਦੇ ਆ। ਇਸ ਕਰਕੇ ਮੈਂ ਹਮੇਸ਼ਾ ਹੀ ਕੋਈ ਵੀ ਆਲੂ ਦੇ ਪਰਾਂਠੇ ਬਣਾਉਂਦੀ ਹਾਂ ਜਾਂ ਕੁਝ ਵੀ ਬਣਾਉਂਦੀ ਹਾਂ, ਇਹਨਾਂ ਨੂੰ ਨਾ ਇਸ ਤਰ੍ਹਾਂ ਹੀ ਗ੍ਰੇਟ ਕਰ ਲੈਂਦੀ ਹਾਂ, ਫਿਰ ਨਾ ਕਿਸੇ ਵੀ ਚੀਜ਼ ਦੇ ਵਿੱਚ ਉਹ ਬਾਹਰ ਨਹੀਂ ਨਿਕਲਦੇ। ਇਸ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਕਰਾਂਗੇ ਜਿਵੇਂ ਕੋਈ ਪਾਰਟ ਇਹਨਾਂ ਦਾ ਹਾਰਡ ਰਹਿ ਜਾਂਦਾ ਏ, ਇਸ ਕਰਕੇ ਜੇ ਕੱਦੂਕਸ ਨਾਲ ਕਰਾਂਗੇ ਤਾਂ ਸਾਰੇ ਹੀ ਚੰਗੀ ਤਰ੍ਹਾਂ ਇਹ ਹੋ ਜਾਣੇ। ਚਲੋ ਜੀ, ਸਾਡੇ ਹੋ ਗਏ ਇਹ ਆਲੂ ਐਨ ਚੰਗੀ ਤਰ੍ਹਾਂ ਗ੍ਰੈਂਡ, ਸੌਰੀ ਕੱਦੂਕਸ। ਚੰਗੀ ਤਰ੍ਹਾਂ ਇਹਨਾਂ ਨੂੰ ਇੱਧਰ ਕੱਢ ਲਵਾਂ। ਹੁਣ ਹੁਣ ਇਹਨਾਂ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼।
ਠੀਕ, ਪਾਵਾਂਗੇ ਜੀ ਆਪਾਂ ਜਿਹੜੀ ਆਹ ਛੋਲਿਆਂ ਦੀ ਦਾਲ, ਸਾਰੇ ਹੀ ਪਾ ਦਿਓ ਇਹ। ਹੁਣ ਪਾਵਾਂਗੇ ਜੀ ਇਹਦੇ ਵਿੱਚ ਟਵਿਸਟ ਤੇ ਸਵਾਦ ਲਿਆਉਣ ਦੇ ਲਈ ਨਮਕ ਅੱਧਾ ਚਮਚਾ, ਥੋੜੀ ਜਿਹੀ ਕਾਲੀ ਮਿਰਚ ਜਿਹਨੂੰ ਕਹਿ ਦਿੰਦੇ ਆਪਾਂ, ਥੋੜਾ ਜਿਹਾ ਗਰਮ ਮਸਾਲਾ ਟੈਕਸਚਰ ਦੇਣ ਨੂੰ। ਚਲੋ, ਥੋੜੀ ਸੀ ਰੈੱਡ ਚਿਲੀ। ਚਲੋ, ਹੁਣ ਇਹਨੂੰ ਕਰਾਂਗੇ ਜੀ ਮਿਕਸ। ਚਲੋ ਜੀ, ਇਹ ਹੋ ਗਿਆ ਚੰਗੀ ਤਰ੍ਹਾਂ ਦੇਖੋ ਮਿਕਸ। ਗਰਮ ਤੇਲ ਹਾਈ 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 ਹੋ ਗਿਆ ਜੀ, ਠੀਕ ਹੈ। ਹੁਣ ਲਵਾਂਗੇ ਜੀ ਥੋੜਾ ਜਿਹਾ ਪੇੜਾ, ਚੰਗੀ ਤਰ੍ਹਾਂ ਪਹਿਲਾਂ ਇਹਨੂੰ ਬਣਾਵਾਂਗੇ। ਪਹਿਲਾਂ ਆਪਾਂ ਦੋ ਬਣਾ ਕੇ ਦੇਖਾਂਗੇ ਵੀ ਕਿਹੋ ਜਿਹੀਆਂ ਬਣਦੀਆਂ। ਇਹਦੇ ਬਣਾਵਾਂਗੇ ਜੀ ਜਦ ਆਪਾਂ ਗੋਲ ਗੋਲ ਪੇੜੇ। ਮੇਨ ਗੱਲ ਇਹ ਹੈ ਕਿ ਚੌਲਾਂ ਦੇ ਤੇ ਮੈਂ ਚਨੇ ਦਾ ਆਟਾ ਇਸ ਕਰਕੇ ਪਾਇਆ, ਜੁੜ ਜੂਗੀਆਂ, ਟੁੱਟੂਗੀਆਂ ਨਹੀਂ। ਜਿਵੇਂ ਕਿ ਹੁਣ ਤੁਸੀਂ ਦੇਖੋ ਤੇਲ ਦੇ ਵਿੱਚ ਟੁੱਟੀ ਨਹੀਂ ਹੈ, ਤਾਂ ਹੋਪਫੁਲੀ ਜੋ ਮੈਂ ਐਕਸਪੈਰੀਮੈਂਟ ਕੀਤਾ ਉਹ ਠੀਕ ਕੀਤਾ। ਇਸ ਤਰ੍ਹਾਂ ਹੀ ਬਾਕੀ ਸਾਰੀਆਂ ਵੀ ਆਪਾਂ ਬਣਾ ਲਾਂਗੇ। ਚਲੋ, ਇਹਨੂੰ ਰੱਖ ਦਾਂਗੇ ਜੀ ਸਾਈਡ ਤੇ ਤਾਂ ਕਿ ਇਹ ਫਟਾਫਟ ਤੋਂ ਹੋ ਜਵੇ।
ਹੁਣ ਇਹਨੂੰ ਦੇਖਦੇ ਹਾਂ ਜੀ ਉਲਟਾ ਕੇ, ਕਿਆ ਕਹਿੰਦੀ ਆ ਇਹ। ਵਾਹ, ਗੁੱਡ, ਸਹੀ ਬਣ ਰਹੀ ਹੈ। ਕੋਈ ਦੇਖੋ ਕਿਤੇ ਨੂੰ ਵੀ ਨਹੀਂ ਜਾ ਰਿਹਾ ਜਿਹੜਾ ਇਹਦੇ ਵਿਚਲਾ ਮਸਾਲਾ ਹੈ। ਮੈਨੂੰ ਮੇਨ ਪ੍ਰੋਬਲਮ ਇਹੀ ਸੀਗੀ ਕਿ ਜਿਹੜਾ ਇਹਦਾ ਮਸਾਲਾ ਹੈ ਨਾ, ਉਹ ਟੁੱਟੇ ਨਾ ਵਿੱਚ ਪਾਣੀ ਦੇ, ਹਨਾ, ਉਹ ਸੌਰੀ ਤੇਲ ਦੇ। ਸੋ ਹੋ ਗਈਆਂ ਜੀ ਇਹ ਐਨ ਰੈਡੀ, ਕੱਢਾਂਗੇ ਬਾਹਰ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਇਸ ਤਰ੍ਹਾਂ ਹੀ ਬਾਕੀ ਵੀ ਆਪਾਂ ਵਿੱਚ ਪਾ ਦਾਂਗੇ।
ਕਿਆ ਹਾਏ ਹਾਂ
ਕਿਆ ਪਾਉਂਦੀ ਆ?
ਭਾਈ ਚੀਜੀ।
ਕਿਹਦੀ ਆ ਇਹ?
ਕੱਲ ਚਾਚੀ ਕਾ ਬਾਂਦੇ ਮੂੰਹ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਵੀ ਮੇਰੇ ਕਾਤੇ ਨਹੀਂ ਆਂਦੇ ਕਿਉਂਕਿ ਛਿੱਟੇ ਪੈ ਸਕਦੇ ਹਨਾ ਦੀਦੀ?
ਹੂੰ ਹਲੇ ਰੁਕ ਜਾ, ਪਹਿਲਾਂ ਬਣ ਜਾਂਦੇ ਫੇਰ ਖਾਈ ਗਾਮਾਂ ਨਾਲੇ ਕੰਮ।
ਹਾਏ ਗੋਮਾ ਅੱਜ ਚੱਲੀਏ। ਬਹੁਤ ਗਰਮ ਆ, ਬਹੁਤ ਬਹੁਤ ਗਰਮ ਆ, ਬਹੁਤ ਬਹੁਤ ਗਰਮ ਹੈ।
ਵਾਹ, ਹੋਪਫੁਲੀ ਸਾਡੀ ਜਿਹੜੀ ਸਕਸੈਸ ਹੋ ਰਹੀ ਹੈ ਜੀ, ਜੋ ਬਣਾਈਆਂ ਸੀ ਟਿੱਕੀਆਂ। ਚਲੋ ਇਹਨਾਂ ਨੂੰ ਮੈਂ ਇਸ ਤਰ੍ਹਾਂ ਕਰ ਦਵਾਂ ਜੀ ਬਾਈਂਡਿੰਗ। ਗੁੱਡ, ਠੀਕ ਗਈਆਂ ਜੀ ਸਾਡੀਆਂ ਇਸ ਤਰ੍ਹਾਂ ਇਹ ਬਣ। ਪੰਜ ਬੰਦੇ ਆ, ਪੰਜ ਕੌਲੀਆਂ, ਠੀਕ ਹੈ। ਕਰ ਲਈਆਂ ਜੀ ਤਿਆਰ। ਸਭ ਨੂੰ ਇੱਕ ਇੱਕ ਹੀ ਪੈਣੀ ਆ, ਜ਼ਿਆਦਾ ਨਹੀਂ ਪੈਣੀ। ਠੀਕ, ਹੁਣ ਪਾਵਾਂਗੇ ਜੀ ਇਹਦੇ ਵਿੱਚ ਦਹੀਂ। ਓਹੋ, ਚਲੋ ਕੋਈ ਵੀ ਪੈ ਗਿਆ ਜੀ ਇਹਦੇ ਵਿੱਚ ਦਹੀਂ, ਥੋੜੀ ਥੋੜੀ ਚਟਣੀ। ਇਹ ਮੈਂ ਮਿਰਚਾਂ ਹੀ ਪੀਸਤੀਆਂ ਜੀ।
ਸਪਾਈਸੀ ਜੀ ਥੋੜਾ ਜਿਹਾ ਦੇਣ। ਹੁਣ ਤੁਸੀਂ ਕਹਿੰਦੇ ਹੋਣੇ ਆ ਵੀ ਇਹ ਤਾਂ ਬਣ ਗਈ, ਬਸ ਹੁਣ ਕੀ ਪਾਉਣਾ? ਨਹੀਂ, ਹਾਲੇ ਇੱਕ ਹੋਰ ਟਵਿਸਟ ਆ। ਇੱਧਰ ਦੇਖੋ, ਕੁੱਕਰ ਕਰਾਂਗੇ ਜੀ ਇਹਨੂੰ ਬੰਦ, ਚੱਕਾਂਗੇ ਜੀ ਦਾ ਢੱਕਣ। ਖੁਸ਼ਬੂ ਵਾਹ ਜੀ ਵਾਹ। ਥੋੜੇ ਜਿਹੇ ਆਪਾਂ ਨੇ ਛੋਲਿਆਂ ਨੂੰ ਲਾਤਾ ਜੀ ਤੜਕਾ, ਪਾਵਾਂਗੇ ਜੀ ਵਿੱਚ। ਹੁਣ ਕਈਆਂ ਨੂੰ ਨਹੀਂ ਪਸੰਦ, ਕਈਆਂ ਨੂੰ ਪਸੰਦ। ਦੇਖੋ ਕੀ ਕੁਝ ਬਣਦਾ ਏ। ਕਰਨ ਸਾਡਾ ਕੈਮਰਾਮੈਨ ਕਹਿੰਦਾ ਮੈਨੂੰ ਨਾ ਪਾਈ, ਨਾ ਪਾਵਾਂ ਤੈਨੂੰ ਕਹਿੰਦਾ ਛੱਡ ਦਵਾਂ ਬਸ।
ਹੂੰ।
ਠੀਕ ਹੈ, ਚਲੋ ਕਿੱਧਰ?
ਉਧਰ ਇੰਨੀ ਇੰਨੀ ਡਿਸਟਰਬੈਂਸ ਹੋ ਰਹੀ, ਉਧਰ ਕਿੰਨੀ ਜ਼ੋਰ ਜ਼ੋਰ ਦੀ ਬੋਲ ਰਹੇ।
ਹਾਂ, ਉਹਨਾਂ ਨੂੰ ਪਤਾ ਕਾਹਤੇ ਬੋਲ ਰਹੇ ਆ, ਉਹਨਾਂ ਨੂੰ ਖੁਸ਼ੀ ਜੀ ਬਹੁਤ ਹੈ ਇਸ ਕਰਕੇ। ਹੁਣ ਫਟਾਫਟ ਪਾਵਾਂਗੇ ਜੀ ਨਾ ਉੱਪਰ ਚਾਟ ਮਸਾਲਾ।
ਚਾਟ ਮਸਾਲਾ।
ਚਲੋ ਜੀ, ਚਮਚਾ ਲੈ ਲਵਾਂ ਪਹਿਲਾਂ ਇਹਦੇ ਜੋਗਾ।
ਇੱਕ ਸਾਡਾ ਚਮਚਾ ਥੱਲੇ ਗਿਰ ਗਿਆ ਸੀ, ਉਹ ਪਿਆ ਜੀ।
ਕੋਈ ਗੱਲ ਨਹੀਂ। ਚਲੋ
ਹਾਂ, ਚੱਕੋ ਭਾਈ, ਸਾਡੀ ਪਲੇਟ ਹੋ ਗਈ ਆ ਤਿਆਰ।
ਰੈਡੀ, ਚਲੋ ਚੱਲੀਏ, ਚਲੋ ਜੀ।
ਚਲੋ ਭਾਈ, ਮਿਲਦੇ ਆ ਤੁਹਾਨੂੰ ਅੰਦਰ ਜਾ ਕੇ।
ਹੂੰ ਚਲੋ ਅੰਦਰ ਕੈਮਰਾਮੈਨ ਜੀ। ਚੁੰਨੀ ਲਈ।
ਪਨੀਰ ਨੂੰ ਕਹਿੰਦੇ ਪਾਪਾ ਜੀ ਕਹਿੰਦੇ ਪਨੀਰ ਘੱਟ, ਪਨੀਰ ਘੱਟ ਜਾਣੀ।
ਮਿਲੋ ਜੀ ਸਾਰਿਆਂ ਨੂੰ,
ਹਾਂ, ਇੱਧਰ ਕਿਆ ਇਹ ਤੈਨੂੰ ਨਹੀਂ ਹੈਗੀ, ਇਹ ਮੈਂ ਹੀ ਖਾਣੀ ਆ।
ਫਿਰ ਆਪੇ ਸਰਬਜੀਤ ਦਾ ਕਿਆ ਚੱਕਰ ਆ, ਪੁੱਛਣਾ ਪੈਣਾ ਵਾਧੂ ਹੈਗੀ ਕਿ ਨਹੀਂ।
ਨਹੀਂ ਪੀਸ਼
ਮਿਲੋ ਮਾਸੀ ਨੂੰ ਜੀ।
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ ਗੁਰੂ।
ਇੱਧਰ ਸਾਡਾ ਡੈਡੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਜਿਹੜਾ ਪਿੱਛੇ ਬੰਦਾ ਪਿਆ, ਜਿਹੜਾ ਰਸੋਈ 'ਚ ਦਾਉ ਮਾਰਨ ਆਇਆ, ਤਾਂ ਬੰਦੇ ਨੂੰ ਬੁਲਾਓ ਪਹਿਲਾਂ, ਭੁੱਖ ਬਹੁਤ ਲੱਗੀ ਵੀ ਪਾਪਾ ਨੂੰ। ਪਾਪਾ ਰਸੋਈ 'ਚ ਹੀ ਆ ਕੇ ਕਹਿੰਦੇ ਮੈਨੂੰ ਦੇ ਦੇ ਖਾਣ ਨੂੰ। ਮੈਂ ਕਿਹਾ ਫਿਰ ਵੀਡੀਓ 'ਚ ਕੁਝ ਨਹੀਂ ਮਿਲਣਾ ਖਾਣ ਨੂੰ। ਕਹਿੰਦੇ ਨਹੀਂ।
ਪਾਪਾ ਪਾਪਾ ਗਿਰੇ ਪਏ ਆ ਥੱਲੇ।
ਪਾਪਾ ਆ ਜਾਓ ਹੁਣ।
ਆਓ ਓ ਭਾਈ ਬਈ ਮੇਰਾ ਅਸਲ ਥੱਲੇ ਲਾਤਾ ਤੇਰੀ ਮੰਮੀ ਨੇ ਮਾਰੀ ਮੇਰੇ ਪਿਛਵਾੜੇ ਤੇ ਲੱਤ, ਕਹਿੰਦੀ ਚੱਲ ਥੱਲੇ ਜਾ।
ਮੰਮੀ ਪਿੱਛੇ ਨੂੰ ਹੋਵੋ, ਪਾਪਾ ਨੂੰ ਉੱਪਰ ਬਿਠਾਓ।
ਪਿਛਵਾੜੇ।
ਹਾਂ ਹਾਂ, ਅੱਛਾ
ਆ ਜਾਓ ਹੁਣ ਤਾਂ ਉੱਪਰ ਬੈਠ ਜਾਓ।
ਆ ਜਾਓ।
ਹੁਣ ਹੁਣ ਬੈਠ ਬੀੜੀ ਚ ਉੱਪਰ ਬਿਠਾ ਲਓ, ਇੱਜ਼ਤ ਕਰ ਰਿਹਾ
ਆ ਜਾ।
ਦਾ ਟਾ ਟਾ।
ਵਾਹ ਤੁਹਾਡੇ ਆ ਵਿੱਕੀ ਦੇ ਵਿਚਾਰੇ ਦੇ ਕਸੋਂ ਫਿਰ ਫਿਰ ਇਹਦਾ ਬੁਰਾ ਹਾਲ ਕਰਿਆ
ਨਹੀਂ, ਉਹ ਖੜ ਜਾ।
ਲੈ
ਮੈਂ ਦੇਖ ਤਾਂ ਲੈਣ ਦੋ ਕਿਆ ਹੈ।
ਮੈਂ ਵੀ ਦੇਖਣਾ ਵੈਸੇ।
ਛੋਲੇ ਵੀ ਪਾਏ ਵੇ ਵਿੱਚ ਪੋਲੇ ਪੋਲੇ ਜਿਹੇ।
ਮਿੱਤਰ ਕਹਿੰਦੀ
ਇਹ ਲੈ ਛੋਲੇ ਪੋਲੇ ਪੋਲੇ।
ਆ ਕਿਆ ਟਿੱਕੀ ਹੈ?
ਇਹ ਛੋਲੇ ਕਾਕੇ ਇਹ ਮੇਰੇ ਛੋਲੇ ਤੇਰੇ
ਆ ਲੈ ਬੜਾ ਛੋਲੇ ਪੋਲੇ ਪੋਲੇ।
ਦੇਖੀ ਪਾਪਾ।
ਕਾਕੇ ਦਾ ਤੇਰਾ ਕਾਕਾ ਇਹ ਤੇਰਾ ਕਾਕਾ ਤੇਰਾ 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 ਕਾਕਾ।
ਮੈਂ ਥੱਲੇ ਥੋੜਾ ਥੱਲੇ ਸਕਦਾ। ਅੰਮਾ ਲਓ।
ਚਲੋ ਹਾਏ ਰੱਬਾ ਮੇਰਿਆ।
ਹਾਏ ਹਾਏ
ਆਹ
ਪਾਪਾ ਯਾਰ ਖਾਓ ਤੁਸੀਂ, ਤੁਹਾਨੂੰ ਸਭ ਨਾਲੋਂ ਜ਼ਿਆਦਾ ਭੁੱਖ ਲੱਗੀ ਵੀ ਤੀ।
ਲਓ ਜੀ, ਮੈਨੂੰ ਲੱਗੀ ਵੀ ਤਾਂ ਭੁੱਖ ਦੀ, ਪਰ ਤੈਂ ਗਲਤ ਇੱਕ ਕੰਮ ਕਰਿਆ ਹੋਇਆ ਇਹਦੇ ਵਿੱਚ।
ਕਿਆ?
ਪਹਿਲਾਂ ਖਾਧੀ ਹੈ ਨਹੀਂ ਚੀਜ਼।
ਇਹ ਇਹ ਇੱਕ ਗੱਲ ਦਾ
ਥੋੜੇ ਜਿਹੇ ਆਲੂ ਉਹ ਆ ਵਿੱਚ,
ਨਹੀਂ
ਕਿਆ ਆਲੂ
ਆਲੂਆਂ ਦੇ ਵਿੱਚ ਮਨੂਣ ਜਿਹਾ ਨਹੀਂ ਹੈਗਾ।
ਪਿਆਜ਼ ਨਹੀਂ।
ਕੋਈ ਨਹੀਂ,
ਨਹੀਂ ਕੰਮ ਹੋਰ ਗਲਤ ਹੈ ਨਾ।
ਦਹੀਂ ਪਊਗਾ ਹੋਰ ਹਨਾ,
ਨਾ
ਲਾਲ ਸੌਸ ਜਾਂ ਰੈੱਡ ਸੌਸ ਪਊਗੀ,
ਇੰਨੀ ਵਧੀਆ, ਇੰਨੀ ਵਧੀਆ ਬਣੀ ਹੋਈ ਹੈ।
ਸੌਸ ਪਾ ਲਓ ਜੇ ਜਿਹਨੂੰ ਲੋੜ ਆ ਭਾਈ, ਜਿਹਨੂੰ ਲੋੜ ਆ ਸੌਸ ਪਾ ਸਕਦਾ।
ਬਾਈ ਮੇਰੀ ਗੱਲ ਸੁਣ ਜਸਮੀਨ, ਮੈਂ ਝੂਠ ਨਹੀਂ ਬੋਲਦੀ ਹੈਗੀ, ਮੈਨੂੰ ਵਾਕਈ ਬਹੁਤ ਵਧੀਆ ਲੱਗਿਆ।
ਬੀਜੀ ਲਿਆ ਸੌਸ। ਹੂੰ ਹੂੰ
ਹਾਂ, ਕਿਸੇ ਨੂੰ ਲੱਗੇ ਨਾ ਲੱਗੇ, ਕੋਈ
ਰੈੱਡ ਸੌਸ ਪਊਗੀ।
ਹੂੰ
ਨੂਣ ਦੱਸਦਾ, ਕੋਈ ਕੁਝ ਦੱਸਦਾ, ਕਿਆ ਇਹਦੇ ਘੱਟ ਗੱਲ ਕਰੋ।
ਹੂੰ, ਗੱਲ ਕਰ।
ਉਹ ਤਾਂ ਮੈਂ ਕਹਿ ਕੇ ਹਟੀ ਗੱਲ ਵਾਲੀ ਵੀਡੀਓ 'ਚ ਵੀ ਸੁਖਬੀਰ ਨੂੰ ਚੀਜ਼ ਆਉਣੀ ਚਾਹੀਦੀ, ਸੁਖਬੀਰ ਨੇ ਕਿਸੇ ਨੂੰ ਟੋਕਾ ਟਾਕੀ
ਉਹ ਗੱਲ ਨਹੀਂ ਹੈਗੀ ਵੀ ਜੇ ਗਲਤੀ ਹੋਊਗੀ ਤਾਂ ਮੈਂ ਉਹਨੂੰ ਕਹੂੰਗੀ ਨਹੀਂ।
ਮੈਨੂੰ ਲੱਗੀ ਇਹਦੇ ਵਿੱਚ ਕਮੀ ਤਾਂ ਮੈਂ ਕਹਿ ਰਹੀ ਆ।
ਨਹੀਂ ਠੀਕ ਹੈ
ਦਹੀਂ ਘੱਟ ਆ ਥੋੜਾ, ਦਹੀਂ ਖੱਟਾ ਜ਼ਿਆਦਾ ਹੈ।
ਨਹੀਂ
ਸਵਾਦ
ਚਾਚਾ ਹੁਣ ਮਾਸੀ ਦਹੀਂ ਖੱਟਾ ਹੈ।
ਮੇਰੀ ਗੱਲ ਤਾਂ ਸੁਣੋ, ਦੋ ਰੋਟੀਆਂ ਲਿਆ ਦਿਓ, ਸਬਜ਼ੀ ਹੈ ਇਹ, ਲਿਆਓ।
ਛੱਡੋ। ਹੂੰ ਦੇਖ ਲੈ।
ਆ ਹੋ ਗਿਆ ਜਿੰਨੀ ਤਰੀ ਲਾਤੀ
ਨਾਲੇ ਜਿਹਾ ਫਰਕ ਹੈ ਨਾ।
ਹੂੰ
ਸਬਜ਼ੀ ਉਹਦਾ ਹੈ।
ਬਾਈ, ਬਹੁਤ ਵਧੀਆ ਜਸਮੀਨ।
ਇਹ ਕੋਫਤਿਆਂ ਦੀ ਸਬਜ਼ੀ ਹੈ ਜੈਸਮੀਨ ਇਹ।
ਜੇ ਤਾਂ ਖਾਣੇ ਆ ਤਾਂ ਠੀਕ ਆ, ਨਹੀਂ ਮੈਨੂੰ ਦੇ ਦੇ ਪਲੇਟ।
ਹਾਂ
ਹੂੰ
ਠੀਕ ਆ।
ਕਿਉਂ ਦੱਸ ਹੁਣ ਐ ਤਾਂ ਕਿਹਾ ਨਹੀਂ ਵੀ ਅਸੀਂ ਖਾਣੀ ਨਹੀਂ, ਅਸੀਂ ਐ ਕਿਹਾ ਵੀ ਸਾਨੂੰ ਕਿਸੇ ਚੀਜ਼ ਦੀ ਕਮੀ ਲੱਗਦੀ।
ਮੈਂ ਜਦ ਖਾਣ ਕਿਹਾ ਦਾ
ਮੈਨੂੰ ਤਾਂ ਬਈ ਕਿਸੇ ਚੀਜ਼ ਦੀ ਕਮੀ ਨਹੀਂ ਲੱਗੀ।
ਉਹ ਤਾਂ ਮੈਂ ਕੌਲੀ ਵੀ ਸਾਫ਼ ਹੋ ਗਈ, ਤੁਸੀਂ ਦੇ ਦਿਓ ਹੁਣ ਆਪਣੇ ਵੱਲੋਂ।
ਬਾਕੀ ਸਾਰਿਆਂ ਦੀ ਆਪਣੀ ਆਪਣਾ ਟੇਸਟ ਹੁੰਦਾ।
ਹਾਂ ਗੱਲ ਆ ਹੈ ਨਾ, ਟੇਸਟ ਤੁਹਾਨੂੰ ਟੇਸਟ ਆ ਠੀਕ ਲੱਗਿਆ, ਮੈਨੂੰ ਟੇਸਟ ਸੌਸ ਪਾ ਕੇ ਲੱਗਣਾ।
ਹਾਂ ਯਾਰ ਛੱਡੋ ਪਰਾਂ।
ਚੱਲ ਕੋਈ ਗੱਲ ਨਹੀਂ, ਮੈਂ ਚਾਚੇ ਦੇ ਵਿਊ ਲੈ ਤੂੰ।
ਮਰਚ ਮਰ ਚਾਚੇ ਵਿਊ ਦੇ ਦਹੀਂ ਪੰਜ ਸੌ ਦਾ ਹਜ਼ਾਰ ਦਾ।
ਹੁਣ ਠੀਕ ਲੱਗਦੀ ਆ ਸੌਸ ਪਾਏ ਤੇ।
ਹਾਂ, ਤੈਨੂੰ ਤੈਨੂੰ ਖੱਟ ਮਿੱਠਾ ਲੱਗਦਾ, ਥੋੜਾ ਜਿਹਾ ਦਹੀਂ ਖੱਟਾ ਹੈ, ਪਰ ਉਹ ਇੱਕ ਨੰਬਰ ਚੀਜ਼ ਬਣੀ ਵੀ ਹੈ।
ਹੂੰ
ਇੱਕ ਅੱਧੀ ਟਿੱਕੀ ਹੋਰ ਆ ਤਾਂ ਲਿਆ ਦੇ, ਮੈਨੂੰ ਨਿਬੇੜ ਦਿੰਦੇ ਨਾਲ ਦੀ ਨਾਲ ਹੀ।
ਹੂੰ ਇਹਨੂੰ ਤਾਂ ਦੇ ਦੇ, ਦੇਖੀ ਚੂਹੀ ਨੂੰ ਸਾਡੀ ਨੇ ਮੰਮੀ ਯਾਰ।
ਵਰਮਟ
ਉਧਰ ਪਾਪਾ ਅੱਖਾਂ ਬੰਦ ਕਰ ਕਰਕੇ ਖਾ ਰਹੇ ਆ।
ਬਈ
ਮੈਂ ਪਾਣੀ ਆ ਸੌਸ
ਟਾਈਮ ਦੇਖੋ ਕਿੰਨਾ ਹੋਇਆ ਵਾ,
ਟਾਈਮ ਹੋ ਗਿਆ।
ਡੇਢ ਵੱਜ ਗਿਆ।
ਹਾਂ
ਬਸ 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 ਬਸ,
ਰੋਟੀ ਦਾ ਟਾਈਮ ਹੋ ਗਿਆ, ਪਰ ਹੁਣ ਇੱਕ ਇੱਕ ਖਿਲਾ ਕੇ ਆ ਕਿਆ ਕਰੂੰਗੇ ਹੁਣ?
ਨਾ ਰੋਟੀਆਂ ਪਈਆਂ।
ਥੋੜਾ ਥਾਲ ਅੰਬਾਂ ਦਾ ਖਾ ਗਏ।
ਹੂੰ, ਟਾ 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 ਕਾਨੂੰਨ।
ਲੈ ਦੱਸ, ਕਾਹਤੇ ਆਪਣੇ ਪਰਦੇ ਘਲਾਉਣ ਬਹਿ ਜਾਂਦੇ ਆ ਇਹ?
ਬਈ ਗੱਲ ਸੁਣ, ਨਹੀਂ ਨਹੀਂ ਥਾਲ ਅੰਬਾਂ ਦਾ ਖਾ ਕੇ ਸੁਣੀ ਗੱਲ ਹੁਣ। ਪਿਛਲੀ ਵਾਰ ਮੈਂ ਤਿੰਨ ਚਾਰ ਪੇਟੀਆਂ ਲਿਆ ਕੇ ਦਿੱਤੀਆਂ ਅੰਬਾਂ ਦੀਆਂ, ਸਾਰੀਆਂ ਹੀ ਖਾ ਗਏ ਇਹ। ਇਹ ਕੀ ਗੱਲ ਬਣੀ?
ਹਾਂ।
ਇਹ ਕੀ ਗੱਲ ਬਣੀ?
ਨਹੀਂ, ਤੁਸੀਂ ਕਿਹਾ ਇੱਕ ਵੱਜ ਗਿਆ, ਸੁਣ ਲਿਓ ਗੱਲ, ਤੁਸੀਂ ਕਿਹਾ ਇੱਕ ਵੱਜ ਗਿਆ, ਰੋਟੀ ਦਾ ਟਾਈਮ ਹੋਵੇ, ਰੋਟੀ ਮੈਂ ਤਾਂ ਗਿਆ ਵੀ ਥਾਲ ਤਾਂ ਤੁਸੀਂ ਅੰਬਾਂ ਦਾ ਖਾ ਗਏ, ਰੋਟੀ ਦੀ ਕਸਰ।
ਹੂੰ ਹਾਂ ਨਹੀਂ ਮੇਰੀ ਗੱਲ ਵੀ ਰੋਟੀ ਦਾ ਟਾਈਮ ਹੈ ਵੀ ਐਨੇ ਕੁ ਗੱਲ ਐਨੇ ਕੁ ਗੱਲ ਸਰਨਾ ਨਹੀਂ।
ਮੂੰਹ ਨਾਲਾ।
ਹੂੰ।
ਕਿਹਾ ਰੋਟੀ ਦੀ ਕਸਰ ਆ,
ਚਾਚਾ
ਨਹੀਂ ਜਾਣਾ।
ਖਾ ਤਾਂ ਅੰਬਾਂ ਖਾ ਕੇ।
ਓ ਯਾਰ,
ਅੰਬਾਂ ਖਾ, ਅੰਬ ਚੂਪਣੇ ਹੁੰਦੇ ਨਾਲ ਖਾਣੇ ਨਹੀਂ ਹੁੰਦੇ।
ਇਹਨੂੰ ਦੇਖੋ ਚੀਜ਼। ਬੁਬਨ ਨਾ ਕਰ।
ਓਹੋ, ਉਹ ਸੌਸ ਨੂੰ ਮੂੰਹ ਲਾ ਗਈ।
ਕੋਈ ਨਹੀਂ, ਚਲ ਖਤਮ ਹੀ ਹੋਣੇ ਵਾਲੀ ਉਹ।
ਉਹ ਕੋਈ ਨਹੀਂ, ਵੀਡੀਓ 'ਚ ਮਿਲਦੇ ਜਿੱਦਾਂ ਗਾਜ ਹੀ ਪੈ ਗਿਆ। ਸਵਾਦ ਬਹੁਤ ਤਾਂ ਮੇਰੇ ਕਾਲੀ ਮਿਰਚ ਬਾਅਦ ਚਾਹੀਦੀ ਆਮ ਪਤਾ ਹੈ। ਹਾਂ, ਕਰਾ ਰਹੇ ਐਨ ਸਵਾਦ।
ਕਰਾਰੀ ਬਣੀ ਹੋਈ ਆ। ਥੋੜਾ ਜਿਹਾ ਮਿੱਠਾ ਪਾਏ ਤੇ ਹੋਰ ਵਧੀਆ ਬਣ।
ਦੀਦੀ, ਦੀਦੀ ਯਾਰ ਭੁੱਖ ਬੜੀ ਲੱਗੀ।
ਉਹ ਤਾਂ ਪਿੱਛੇ ਦੇਖਣੀ ਆ।
ਮਿੱਠਾ।
ਮੈਨੂੰ ਮਿੱਠਾ ਸੌਸ ਪੈ ਗਈ, ਮਿਰਚ ਲਾ ਦੇ ਮੈਨੂੰ।
ਅੱਛਾ।
ਦੀਦੀ, ਸਵਾਦ ਇੱਕ ਨੰਬਰ ਆ,
ਆਲ ਓਵਰ ਠੀਕ ਆ ਸਾਰਾ ਕੁਝ।
ਉਹ ਸਵਾਦ ਆ, ਜਿਵੇਂ
ਸੌ ਮਾ ਤੇ ਦੋ ਸੌ ਨੰਬਰ ਉੱਤੇ।
ਤਰੀ ਜੀ ਥੋੜੀ ਜਿਹੀ ਫਿਰਦੀ ਬਸ ਮਾੜੀ ਜਿਹੀ ਬਸ।
ਨਾ ਆਪਾਂ ਮੁੱਲ ਦੀ ਟਿੱਕੀ ਨਹੀਂ ਮੰਗਾਉਂਦੇ,
ਹੂੰ।
ਹੂੰ।
ਮੈਂ ਤੇਰੀ ਗੱਲ ਸਮਝ ਗਈ।
ਪਿਆਜ਼ਾਂ ਜਿਹੇ ਵਾਲੀ, ਉਹ ਫੀਲਿੰਗ ਆ।
ਸੁਣ ਲਓ ਤੁਸੀਂ, ਤੁਸੀਂ ਨਾ ਇੱਕ ਵਾਰ
ਹੈਲੋ ਬੱਚਾ ਪਾਰਟੀ, ਸਤਿ ਸ੍ਰੀ ਅਕਾਲ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ। ਕੁੰਡਾ ਲਾ ਦੋ।
ਕਿੰਨਾ ਖੁਸ਼ ਹੋਈ ਦੇਖੀ ਜਸ਼ਨ ਨੂੰ ਦੇਖ ਕੇ। ਚਲੋ ਜੀ, ਬਸ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਬਾਏ ਬਾਏ। ਸ਼ੋ ਬਾਏ ਕਰੀ ਸ਼ੋਭੀ ਜੀ, ਬਾਏ ਬਾਏ।
ਬਾਏ ਕਰਦੇ ਜਸ਼ਨ, ਬਾਏ ਕਰਦੇ।